ਮੈਨੂੰ ਬਹੁਤ ਔਖਾ ਹੁੰਦਾ। ਮਾਂ ਪਿਓ ਮਰਦਾ ਡਰ ਗਿਆ, ਕੋਈ ਮੇਰੇ ਬੱਚਾ।
ਹੋ ਜਾਏਗਾ ਬੂਟੇ, ਕੋਈ ਨਾ ਬਾਈ।
ਬੂਟਾ ਬਾਈ ਮਸਤਾਨਾ ਵਾ,
ਕੋਈ ਦਿੰਦਾ ਨਹੀਂ ਸੀ, ਕਈ ਦਿਨ ਹੋ ਗਏ ਜੀ।
ਬਟ ਇਹ ਆਪ ਆਪਦੇ ਘਰ ਦੇ ਤੋਂ ਕਿਸੇ ਗੱਲ ਤੋਂ ਖਫਾ, ਇਹ ਪਹਿਲਾਂ ਤੋਂ ਆਪਦੇ ਘਰੇ ਨਹੀਂ ਜਾਂਦਾ।
ਆਪਣੇ ਛੋਟੇ ਵੱਡੇ ਭਰਾ ਵਾਂਗ ਕਿਤੇ ਕਿੱਥੇ ਕਿਤੇ ਕਿੱਥੇ ਦਵਾਈਆਂ ਵੀ ਦਵਾਉਂਦੇ ਫਿਰਦੇ ਰਹੇ। ਪਰ ਅਸਲ ਜਿਹੜੀ ਜ਼ਰੂਰਤ ਸੀਗੀ, ਉਹ ਜ਼ਰੂਰਤ ਸੀਗੀ ਬੂਟੇ ਨੂੰ ਪਰਿਵਾਰ ਵੱਲੋਂ ਸਪੋਰਟ।
ਤੇ ਬਾਹਰ ਸਾਰਿਆਂ ਨੇ ਪਤਾ,
ਸੀਟੀ ਮਾਰਦੇ ਮਾੜੀ ਜੀ, ਇਕੱਠੇ ਕਰ ਲੈ ਇੱਕ ਵਾਰੀ ਬੰਦੇ।
ਸੀਟੀ ਮਾਰ ਦੇ।
ਚੱਲ ਜੇ ਬੂਟੇ ਵਰਗੇ ਰੱਬ ਆ ਜਿਹੜੇ, ਉਹਨਾਂ ਨੂੰ ਗਾਂਹ ਵੀ ਰੱਬ ਮਿਲਣ। ਜਿਹੜਾ ਦੇ ਇਹ ਵੀਰ ਰੱਬ ਨੂੰ ਰੱਬ ਟੱਕਰੇ ਹੋਏ ਸੀ, ਕਿਵੇਂ ਨਾ ਕਿਵੇਂ ਬੂਟੇ ਦੀ ਬਾਂਹ ਫੜੀ ਫਿਰਦੇ ਸੀ, ਬੂਟੇ ਨੂੰ ਲੱਭ ਲੱਭ ਲਿਆਉਂਦੇ ਰਹੇ, ਬੂਟੇ ਦੀ ਖਾਤਰ ਜਿੱਥੇ ਵੀ ਜਾ ਸਕਦੇ ਸੀ ਜਾਂਦੇ ਰਹੇ। ਅਰਦਾਸ ਕਰਿਓ ਬੂਟਾ ਸਿੰਘ ਦੀ ਅੱਖਾਂ ਦੀ ਲਾਈਟ ਕਿਵੇਂ ਨਾ ਕਿਵੇਂ ਠੀਕ ਹੋ ਜਾਵੇ।
ਮੈਂ ਤੁਹਾਨੂੰ ਦੱਸੀ ਜਾਂਦਾ, ਹਾਂ ਭਰ ਦਿਓ। ਹਾਂ ਬੈਠਾ ਸਾਡਾ ਬੂਟਾ ਸਿੰਘ, ਨਿਗਾਹ ਦੀ ਦਵਾਈ ਇਹਦੇ ਪਾ ਕੇ ਹਟੇ ਆ। ਤੇ ਆਹ ਬੈਠੇ ਪਿੰਡ ਦੇ ਮੋਹਤਬਾਰ ਬੰਦੇ, ਇਹ ਸਾਰੇ ਪੱਖ 'ਚ ਆ। ਇਹ ਬਸ ਇੰਨਾ ਹੀ ਬੇਨਤੀ ਆ ਬਾਈ ਜਿਹੜੀ।
ਉਹ ਬਾ ਬੂਟਿਆ, ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਕਾ ਖਾਲਸਾ।
ਬੂਟੇ ਬਾਈ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟੇ ਬਾਈ ਕੀ ਹਾਲ ਨੇ? ਉੱਠ ਕੇ ਜੱਫੀ ਪਾ ਯਾਰ।
ਮੈਨੂੰ ਬਹੁਤ ਔਖਾ ਹੁੰਦਾ। ਮਾਂ ਪਿਓ ਮਰਦਾ ਡਰ ਗਿਆ, ਕੋਈ ਮੇਰੇ ਬੱਚਾ।
ਹੁਣ ਠੀਕ ਹੋ ਜਾਏਗਾ ਬੂਟੇ, ਕੋਈ ਨਾ ਬਾਈ। ਨਾ ਕਰ
ਮਾਂ ਵੀ ਤੇ ਪਿਓ ਵੀ ਇੱਥੇ ਬੂਟਿਆ ਸਾਰੇ ਮਿਲ ਜਾਣੇ ਆਪਾਂ ਨੂੰ।
ਮੈਨੂੰ 4 ਹੋ ਗਏ, ਮੈਨੂੰ ਤੀਦਾ ਨਹੀਂ ਸੀ, ਮਾਂ ਪਿਓ ਮਰੀ ਵੀ ਆ।
ਕੋਈ ਨਾ ਬੂਟੇ ਬਾਈ, ਅੱਖਾਂ ਵਾਸਤੇ ਕੀ ਕਿਹਾ ਡਾਕਟਰ, ਕੀ ਕਹਿੰਦੇ? ਇਹਨੂੰ ਦਿਖਾਇਆ ਕਿਸੇ ਨੂੰ ਤੁਸੀਂ?
ਵੀਰੇ। ਡਾਕਟਰ ਪਤਾ ਕੀ ਉਹ ਡਾਕਟਰ ਨੇ ਬੈਠ ਜਾਓ, ਬੈਠ ਜਾਓ ਵੀਰੇ।
ਬਿਠਾ ਲਿਓ ਉਧਰ, ਬਿਠਾ। ਹਾਂ,
ਅੱਖਾਂ ਦਾ ਵੀਰੇ ਆਇਆ ਇਹਨੂੰ ਜਿਹੜੀ ਚੀਜ਼ ਮੈਂ ਜਿਵੇਂ ਪਹਿਲਾਂ ਹਸਪਤਾਲ ਕੰਮ ਕੀਤਾ ਜਾਂ ਡਾਕਟਰੀ ਦੇ ਮੈਨੂੰ ਹੈਗਾ, ਇਹਨੂੰ ਦਿਨੇ ਤਾਂ ਦੀਂਦਾ, ਇੱਕ ਅੱਖ ਤੋਂ ਤਾਂ ਇਹਨੂੰ ਦੀਂਦਾ ਗਾ, ਮੰਨ ਲਾ 2-4 ਫੁੱਟ 5 ਫੁੱਟ ਤੱਕ ਇਹਨੂੰ ਕੁਛ ਬਲਰ ਦਿਖਦਾ, 5-4 ਫੁੱਟ ਤੱਕ ਕਲੀਅਰ ਦਿਖਦਾ ਇੱਕ ਅੱਖ ਤੋਂ।
ਮਾਂ ਪਿਓ ਨੇ ਕਿਸੇ ਨੇ ਵੀ ਨਹੀਂ ਸੀ।
ਇੱਕ ਅੱਖ ਇਹਦੀ ਜਮਾ ਬਲਾਈਂਡ ਬਲਰ, ਪਿਓਰ ਬਲਰ।
ਸ਼ੀਸ਼ੀ ਲਿਆ ਦਿਓ ਡਾਕਟਰ ਸਾਹਿਬ ਜੀ।
ਜਿਹੜਾ ਸ਼ਾਮ ਨੂੰ ਹੋ ਜਾਂਦਾ, ਸ਼ਾਮ ਨੂੰ ਇਹਨੂੰ ਉਹ ਜਿਹੜਾ ਨੇੜੇ 2-4 ਫੁੱਟ ਦਿਖਦਾ, ਇਹ ਉਹ ਤੋਂ ਵੀ ਗਿਆ, ਜਿਹਨੂੰ
ਮੰਗਾ ਦਾਂਗੇ ਕੋਈ।
ਮੈਨੂੰ 4 ਦਿਨ ਹੋ ਗਏ, ਮੈਨੂੰ 3 ਦਿਨ ਹੋ ਗਏ, ਗੱਡੀ 'ਚ ਮਰ ਜਾਣਾ ਸੀ।
ਅੰਧਰਾਤਾ ਕਹਿੰਦੇ ਆਪਾਂ ਸਿੰਪਲ ਜਿਹਾ।
ਗੱਲ ਕਰ ਇਹਨਾਂ ਰੁਪਏ ਵਰਗਾਂ ਨੇ ਬਚਾਤਾ।
ਚੱਲ ਕੋਈ ਨਾ, ਮਹਾਰਾਜ ਬਚਾਉਂਦਾ। ਦੇਖ ਆਪੇ ਹੀ ਰੱਬ ਦਾ ਰੂਪ ਬਣਾ ਕੇ ਭੇਜੇ ਨਾ ਨਿਰਭੈ ਹੋਣੀ।
ਸਹੀ ਗੱਲ ਹੈ। ਇੱਕ ਦਿਨ ਮੈਂ ਡਿੱਗ ਪੈਣਾ ਸੀਗਾ, ਆਹ ਦੇਖੋ ਜੀ ਅੱਖ ਦਾ।
ਸਹੀ ਗੱਲ ਆ ਬੂਟਿਆ।
ਕੋਈ ਨਾ, ਮਹਾਰਾਜ ਮਿਹਰ ਕਰਨਗੇ।
ਪਰ ਮੈਨੂੰ ਐਨਕ,
ਹੁਣ ਆਪਾਂ ਅੱਖਾਂ ਚੈੱਕ ਕਰਾ ਕੇ ਐਨਕਾਂ ਲਵਾ ਕੇ ਸੋਹਣਾ ਸੋਹਣਾ ਜੀਵਨ ਕੱਟਣਾ ਮੇਰੇ ਵੀਰੇ ਨੇ।
ਪਰ ਮੈਨੂੰ ਠੀਕ ਕਰ ਦੇ, ਮੈਂ 10 ਰੁਪਏ ਦੇ ਜਾ।
waheguru ਮਿਹਰ ਕਰਨ, ਤੂੰ 10 ਰੁਪਏ ਦੇ ਦੀ ਪਰ।
ਦੇ ਦਾਂਗੇ, ਦੇ ਦਾਂਗੇ ਜੀ।
ਦੇ ਦੂਗਾ, ਦੇ ਦੂਗਾ।
ਤੇ ਰਿਪੋਰਟ ਦਿਖਾ
ਹੈਂ, ਰਿਪੋਰਟ ਲਿਖਾ ਦਿੰਦੇ, ਉਹ ਲਿਖਾਉਂਦੇ ਆ। ਇਹ ਥਾਣੇਦਾਰ ਵੀ ਹੈ ਜੀ ਸਾਡੇ ਪਿੰਡ ਦਾ।
ਕੱਢ ਲਗੇ, ਰਿਪੋਰਟ ਕੱਢ ਲਗੇ।
ਨਹੀਂ, ਰੁਕ ਜਾ ਹਜੇ, ਖੜ ਜਾ, ਬੰਦੇ ਖੜੇ ਆ ਉੱਪਰੇ ਜੇ, ਐਵੇਂ ਡਰ ਜੂ ਕੋਈ।
ਖੜ ਜਾ, ਉਹ ਫਿਰ ਹਾਂ ਫਿਰ ਬਾਹਰ ਸਾਰਿਆਂ ਨੇ ਪਤਾ ਲੱਗ ਚੀੜੀ ਮਾਰਦੇ।
ਬੂਟਿਆ ਸੀਟੀ ਮਾਰਦੇ ਮਾੜੀ ਜੀ, ਇਕੱਠੇ ਕਰ ਲੈ ਇੱਕ ਵਾਰੀ ਬੰਦੇ।
ਹਾਂ
ਚਲੋ।
ਚਲੋ।
ਚੱਲ ਐਨਕ ਲਿਆ ਦੇ ਦੋ।
ਲਿਆ ਦੇ। ਔਰ ਗਿਆ ਲੈਣ ਐਨਕਾਂ, ਗਿਆ ਵੀ ਲੈਣ ਬੰਦਾ ਗਿਆ ਲੈਣ।
ਇੱਕ ਜੀ ਡਾਕਟਰ ਸਾਹਿਬ ਜੀ, ਮੈਨੂੰ ਪੂਰਾ ਨਹੀਂ ਦਿੰਦਾ, ਮੈਨੂੰ 4 ਦਿਨ ਹੋ ਗਏ, ਮੈਂ ਤਾਂ ਧਰਮਸ਼ਾਲਾ ਤੇ ਮਸਾਂ ਲੰਘ ਕੇ ਆਇਆ, ਪਰ ਮੈਨੂੰ ਦਿਸਦਾ ਨਹੀਂ ਸੀ।
ਆਪਾਂ ਕੋਈ ਨਾ, ਆਪਾਂ ਦਵਾਈ ਦਵਾਵਾਂਗੇ, ਦਵਾਈ ਲਵਾਂਗੇ।
ਆਹ ਦੇਖੋ ਜੀ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਨਗਰ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਹਿੰਮਤਪੁਰਾ ਕਹਿ ਦੇ ਲੀਲਾ ਦੇ
ਹਿੰਮਤਪੁਰਾ ਭਾਗੀ ਕੇ ਮਸ਼ਹੂਰ ਆ ਪਿੰਡ, ਉੱਥੇ ਹਿੰਮਤਪੁਰੇ ਪਿੰਡ 'ਚ ਰਹਿੰਦਾ ਵੀਰਾ ਬੂਟਾ।
ਕੋਈ ਅੱਖ ਤੋਂ
ਤੇ ਅੱਜ ਆ ਹਿੰਮਤਪੁਰੇ ਦੇ ਪਹਿਲਾਂ ਤਾਂ ਧੰਨਵਾਦੀ ਆ, ਪੰਚਾਇਤ ਮੋਹਤਬਾਰ ਪਤਵੰਤੇ ਸੱਜਣ ਆਪਣੀ ਡਿਊਟੀ ਨਿਭਾਉਣ ਆਏ ਨੇ। ਬਹੁਤ ਸਮੇਂ ਤੋਂ ਵੀਰੇ ਦੇ ਨਾਲ ਸੰਪਰਕ ਸੀ, ਸਾਨੂੰ ਪਹਿਲਾਂ ਵੀ ਵੀਡੀਓ ਆਈਆਂ ਇੱਕ ਦੋ ਵਾਰ ਵੀਰੇ ਦੀਆਂ, ਪਰ ਜਦੋਂ ਅੰਜਲ ਲਿਖਿਆ, ਜਦੋਂ ਉਸੇ ਸਮੇਂ ਹੋਣਾ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਚੁਗਣਾ। ਅੱਜ ਹਿੰਮਤਪੁਰੇ ਤੋਂ ਵੀਰ ਹੁਣੀ ਬੂਟੇ ਬਾਈ ਨੂੰ ਲੈ ਕੇ ਆਏ ਨੇ। ਬੂਟਾ ਬਾਈ ਮਸਤਾਨਾ ਵਾ।
ਕੋਈ ਦਿੰਦਾ ਨਹੀਂ ਸੀ, ਕਈ ਦਿਨ ਹੋ ਗਏ ਜੀ।
ਦਿਨ ਦੇ ਟਾਈਮ ਤਾਂ ਇੱਕ ਅੱਖ ਤੋਂ 4-5 ਫੁੱਟ ਤੱਕ ਦੀਂਦਾ, ਉਹ ਵੀ ਬਲਰ ਦੀਂਦਾ, ਧੁੰਦਲਾ ਦੀਂਦਾ। ਇਸ ਵੇਲੇ ਤਾਂ ਬਿਲਕੁਲ ਹੀ ਬਲਾਈਂਡ ਆ। ਅੱਖਾਂ ਤੋਂ ਤਾਂ ਬਿਨਾਂ ਵੀ ਬੰਦਾ ਔਖਾ ਸੌਖਾ ਸਾਰ ਲੈਂਦਾ, ਜੇ ਆਪਦੇ ਹੋਣ, ਆਪਦੀਆਂ ਬਾਹਾਂ ਹੋਣ, ਆਪਦੀਆਂ ਅੱਖਾਂ ਆਪਦੇ ਬਣ ਜਾਣ ਜੀ। ਉਹ ਵੀ ਹੈ ਨਹੀਂ, ਉਸ ਪਾਸਿਓਂ ਵੀ ਬੂਟੇ ਦੀ ਕਿਸਮਤ ਢਿੱਲੀ ਰਹੀ। ਬਾਈ, ਬੂਟੇ ਦੇ ਪਰਿਵਾਰ ਚ ਕੌਣ ਆ ਘਰੇ?
ਇਹਦੇ ਬਾਈ ਜੀ ਮਾਂ ਪਿਓ ਤਾਂ ਹੈ ਨਹੀਂ, ਇਹਦੇ ਭਰਾ ਹੈਗੇ ਨੇ,
ਮਾਂ ਤਾਂ ਮਰਿਆ ਵਾ ਜੀ, 3 ਦਿਨ ਹੋ ਗਏ ਜੀ।
ਹੂੰ
ਬਟ ਉਹ ਆਪਦੀ ਫੈਮਿਲੀ 'ਚ ਜਿਵੇਂ ਜਿਹੜੀਆਂ ਬੰਦੇ ਨੂੰ ਕਬੀਲਦਾਰੀਆਂ ਬਣ ਜਾਂਦੀਆਂ ਉਹ 'ਚ ਆ। ਅਸੀਂ ਹੁਣ ਇਹ ਤੋਂ ਪਹਿਲਾਂ ਜਦੋਂ ਤੁਹਾਡੇ ਨਾਲ ਗੱਲ ਹੋਈ ਸੀ, ਉਦੋਂ ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਜਿਵੇਂ ਇਹਨੂੰ ਲੋੜ ਪਈ ਕੰਸੈਂਟ ਤੇ ਸਾਈਨ ਤੁਹਾਡੇ ਹੋਣਗੇ, ਜੋ ਵੀ ਪਾਪਾ ਜੋ ਵੀ ਇਹਦਾ ਅੱਖਾਂ ਦਾ ਹੋਊਗਾ।
ਹੂੰ
ਉੱਦੇ ਉਹਨਾਂ ਨੇ ਸਾਨੂੰ ਜ਼ਰੂਰ ਕਿਹਾ ਵੀ ਇਹ 'ਚ ਕੋਈ ਝੂਠ ਬੋਲਣ ਦਾ ਫਾਇਦਾ ਨਹੀਂ ਆ, ਵੀ ਅਸੀਂ ਕੰਸੈਂਟ ਤੇ ਸਾਈਨ ਵੀ ਕਰਾਂਗੇ ਤੇ ਜੇ ਮਗਰ ਅਸੀਂ ਜਾਣ ਨੂੰ ਵੀ ਤਿਆਰ ਆ, ਬਟ ਇਹ ਆਪ ਆਪਦੇ ਘਰ ਦੇ ਤੋਂ ਕਿਸੇ ਗੱਲ ਤੋਂ ਖਫਾ, ਇਹ ਪਹਿਲਾਂ ਤੋਂ ਆਪਦੇ ਘਰੇ ਨਹੀਂ ਜਾਂਦਾ, ਇਹ ਕੋਈ ਬੱਸ ਸਟੈਂਡ 'ਚ ਸੌਂ ਜਾਂਦਾ, ਕਿਤੇ ਧਰਮਸ਼ਾਲਾ 'ਚ।
ਹੂੰ ਹੂੰ
ਇਹ ਹੁਣ ਉੱਥੋਂ ਜਦੋਂ ਪਿੰਡ 'ਚੋਂ ਜਾਂਦਾ, ਸੱਥ 'ਚੋਂ ਜਾਂ ਕਿਤੋਂ ਵੀ, ਉਦੋਂ ਇਹਨੂੰ ਕਈ ਵਾਰ ਜਾਂਦਾ ਹੁੰਦਾ, ਅਣਜਾਣ ਬੰਦੇ ਜਿਹੜੇ ਗੱਡੀ ਤੇ ਲੰਘਦੇ ਆ ਫਿਰਨੀ ਤੋਂ ਕਿਤੇ ਵੀ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਬੰਦਾ ਮੂਹਰੇ ਆਉਂਦਾ ਯਾਰ, ਵੀ ਇਹ ਪਾਸੇ ਹੋ ਜੂ, ਪਰ ਇਹਨੂੰ ਦਿਖਦਾ ਨਹੀਂ ਗਾ।
ਤਾਂ ਕੋਈ ਡਾਕਟਰ ਸਾਹਿਬ ਜੀ ਸਾਨੂੰ ਕਹਿੰਦੇ ਮਾੜਾ
ਹੂੰ
ਇਹਨੂੰ ਅਸੀਂ ਆਪ ਛੱਡ ਕੇ ਆਉਂਦੇ ਹਾਂ ਕਿਤੇ ਕੋਈ ਕਿਤੇ ਪਿੰਡ 'ਚੋਂ ਸਾਰੇ।
ਮੋਟਾ ਦੀਂਦਾ ਨਹੀਂ ਸੀ ਕਈ ਦਿਨ ਹੋ ਗਏ। ਮੈਨੂੰ ਸਾਲ ਹੋ ਗਿਆ ਜੀ, ਮੈਂ ਦੁੱਗਣਾ ਤਿੰਨ ਇਹਦੇ ਨਾਲ ਦੀਆਂ ਐਨਕਾਂ ਲਿਆ ਦੇ ਬਈ। ਪਰ ਬੇਨਤੀ ਆ ਵੀ ਸਾਰੇ ਬੱਚੇ ਗੱਜ ਕੇ ਬੋਲੋ waheguru ਜੀ ਕਾ ਖਾਲਸਾ,
ਸਾਲ ਹੋ ਗਿਆ ਇਹਨੂੰ ਮੈਨੂੰ ਲਿਆਈ ਫਿਰਦੇ ਨੂੰ।
waheguru.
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 ਪਰ ਦਵਾਈ ਲਿਆ ਜੀ।
ਯਾਨੀ ਕਿ ਭਰਾਵਾਂ ਦੇ ਨਾਲ ਇਹਦੀ ਹੁਣ ਬਣਦੀ ਨਹੀਂ, ਜਾਂਦਾ ਨਹੀਂ ਉਹਨਾਂ ਕੋਲ।
ਨਹੀਂ ਜਾਂਦੇ।
ਜਾਂਦਾ ਨਹੀਂ ਜੀ
ਭੈਣ ਹੈ ਕੋਈ ਇਹਦੀ?
ਭੈਣ।
ਭੈਣ
ਇਹ ਤਾਂ ਜੀ
ਹੈਗੀ ਵੀ
ਹੈਗੀ ਜੀ, ਉਹ ਵਿਆਹੀ ਹੋਈ
ਮੇਰੀ ਮਾਂ,
ਉਹ ਵੀ ਵਿਆਹੀ ਹੋਈ ਹੈ।
ਹਾਂਜੀ।
ਸਾਡੀ ਦਾਦੀ ਬੁੜੀ
ਮਾਂ ਪਿਓ ਨੂੰ ਮਰੇ ਨੂੰ ਕਿੰਨਾ ਟਾਈਮ ਹੋ ਗਿਆ?
ਮਾਂ ਤੋਂ ਤਾਂ 6 ਮਹੀਨੇ ਹੋਏ ਆ ਤੇ
ਨੇ 6 ਮਹੀਨੇ ਜੀ ਹੋ ਗਈ,
ਪਿਓ ਨੂੰ ਉਹਨੂੰ
ਚਿਰ ਹੋ ਗਿਆ ਉਹਨੂੰ ਤਾਂ।
ਬਹੁਤ ਚਿਰ ਹੋ ਗਿਆ।
ਜਾਂਦਾ।
ਮੇਰਾ ਭਰਾ ਵੀ ਮੁੱਕ ਗਿਆ।
ਜਦੋਂ ਮਾਂ ਜਿਉਂਦੀ ਸੀ ਆਪਦਾ ਘਰੇ ਰੋਟੀ ਖਾਂਦਾ ਸੀ, ਘਰੇ ਰਹਿੰਦਾ ਸੀ।
ਹਾਂ, ਨਹੀਂ, ਇੱਕ ਆਦੀ ਮਾਂ ਨੂੰ ਤਾਂ ਗਾਲਾਂ ਕੱਢਦਾ ਗਾ 13ਵੀਂ, ਘਰੇ ਤਾਂ ਜਾਂਦਾ ਹੀ ਨਹੀਂ।
ਨਹੀਂ
ਸਾਨੂੰ ਕੋਈ ਪੁੱਛਦਾ ਨਹੀਂ ਸੀ, ਨਾ ਕੋਈ ਰੋਟੀ ਟੋਕਾ ਤੇ ਕੋਈ ਮਾਂ ਪਿਓ ਕੋਈ ਵੀ ਨਹੀਂ ਸਾਂਭਦਾ ਜੀ।
ਤੇ ਅੱਖਾਂ ਦੀ ਲਾਈਟ ਬਾਈ ਇਹਦੀ ਕਦੋਂ ਕੁ ਤੋਂ ਗਈ ਹੋਈ ਆ?
ਆਹ ਹੁਣ ਹੋ ਗਏ ਇਹਨੂੰ ਸਾਲ ਦੇ ਨੇੜੇ।
ਇਹ ਹੁਣ ਹੋ ਗਏ 2 ਸਾਲ।
ਉਦੋਂ ਪਹਿਲਾਂ ਜਮਾ ਠੀਕ ਸੀ।
ਹਾਂ ਠੀਕ ਜੀ, ਅਸੀਂ ਲੈ ਕੇ ਗਏ ਇਹਨੂੰ ਬਰਨਾਲੇ ਵੀ,
ਇਹ ਬਾਈਆਂ ਨੇ, ਇਹ ਵੀਰਾ ਤੇ ਆਹ ਬਾਈ, ਇਹ ਜੈਲਾ ਵਾ। ਇਹ ਬਾਈ ਇਹਨਾਂ ਨੂੰ ਪਹਿਲਾਂ ਦਵਾਈ ਪਵਾ ਕੇ ਬਹੁਤ ਦੂਰ ਦੂਰ ਲੈ ਕੇ ਜਾਂਦੇ ਰਹੇ।
ਇਹਨਾਂ ਦੇ ਸ਼ੂਗਰ ਸੀ,
ਇਹਨਾਂ ਨੇ ਨੇੜੇ ਤੇੜੇ ਜਿੰਨਾ ਕਿ ਇਹਨਾਂ ਨੂੰ ਸੀਗਾ ਵੀ ਚੱਲ
ਕੀ ਕਹਿੰਦੇ ਸੀ ਬਾਈ ਡਾਕਟਰ?
ਵੀਰੇ, ਉਹ ਇਹਨਾਂ ਨੇ ਉਹ ਕਹਿੰਦੇ ਵੀ ਇਹਨਾਂ ਨੇ ਮੋਤੀਆ ਉਤਰਿਆ ਹੋਇਆ ਵੀ ਇਹਦਾ ਆਪਰੇਸ਼ਨ ਹੋਊਗਾ ਤੇ ਇਹਨਾਂ ਦਾ ਸ਼ੂਗਰ ਇਹ ਟੀਕਾ ਨਹੀਂ ਲਵਾ ਰਿਹਾ ਤੇ ਉੱਥੇ
10 ਮੀਟਿੰਗ।
ਟੀਕੇ ਤੋਂ ਡਰਦਾ ਬਹੁਤ ਆ।
ਉਹ ਟੀਕੇ ਤੋਂ ਬਸ ਭੱਜਦਾ ਵਾ ਇਹ।
ਤੇ ਉਹ ਸ਼ੂਗਰ ਕੰਟਰੋਲ 'ਚ ਨਹੀਂ ਹੁੰਦਾ, ਉਹਨਾਂ ਚਿਰ ਆਪਰੇਸ਼ਨ ਨਹੀਂ ਹੋਣਾ।
ਹਾਂਜੀ,
ਇਹ
ਹਾਂ
ਸ਼ੂਗਰ ਜ਼ਿਆਦਾ ਆ ਜੀ।
ਸ਼ੂਗਰ ਜੀ ਆਏ ਆ ਇਹ ਪਿੰਡ ਚੋਂ
ਅਸੀਂ ਬਥੇਰਾ ਉੱਥੇ ਨੇੜੇ ਤੇੜੇ ਵੀ ਆਪਣੇ ਨਿਹਾਲ ਸਿੰਘ ਵਾਲੇ ਵੀ ਉੱਥੇ ਉਹ ਜਾਂਦਾ ਵਾ, ਉੱਥੇ ਮਿੱਠਾ ਮੁੱਠਾ ਦੇ ਦਿੰਦੇ ਆ ਖਾਣ ਨੂੰ। ਉਹਨਾਂ ਨੂੰ ਵੀ ਬਥੇਰਾ ਗਿਆ, ਉਹ ਫਿਰ ਨਹੀਂ ਅੜਦੇ, ਮਿੱਠਾ ਦੇਈ ਗਏ, ਦਵਾਈ ਵੀ ਦਵਾਈ ਪਿੰਡੋਂ ਹੀ।
ਇਹਨੂੰ ਮਨ।
ਲੈ ਵੀ ਛੱਡ ਗਏ ਡਾਕਟਰ ਸਾਹਿਬ ਜੀ, ਲੈ ਵੀ ਜਿਵੇਂ ਤੁਸੀਂ ਕਹੋਗੇ।
ਹਾਂ ਛੱਡ ਦੇ ਵੀ ਮਿੱਠਾ, ਬਸ ਠੀਕ ਆ ਬੂਟਿਆ ਬਾਈ।
ਮੈਨੂੰ
ਹੁਣ ਬੂਟੇ ਤੋਂ ਦਰਖਤ ਬਣਨ ਦਾ ਟਾਈਮ ਆ ਗਿਆ,
ਸਹੀ ਗੱਲ।
ਹਾਂ,
ਬਈ ਮੈਨੂੰ ਦੱਸ ਦੇ ਤੇ
ਹੁਣ ਛਾਂ ਦੇਣ ਦਾ ਟਾਈਮ ਆ ਗਿਆ।
ਹੁਣ ਫਲ ਲੱਗੂ।
ਮੈਨੂੰ ਤੁਸੀਂ ਤੋਰ ਦਿਓ, ਮੈਨੂੰ ਐਨਕਾਂ ਲੈ ਕੇ ਤੋਰ ਦਿਓ ਦੋ ਟੀਲੇ ਨੂੰ।
ਐਨਕਾਂ ਤਾਂ ਆ ਗਈਆਂ,
ਹਾਂ ਹਾਂ, ਆਉਂਦੀ ਆਉਂਦੀ
ਮੈਨੂੰ 4 ਦਿਨ ਹੋ ਗਏ, ਪਰ ਮੈਂ ਮੁੰਡਿਆਂ ਨੇ ਬਚਾਇਆ ਸੀ, ਗੱਲ ਕਰ ਗੱਲ ਕਰ ਗੱਡੀ ਵੱਜ ਜਾਣੀ ਸੀ। ਆਹ ਦੇਖੋ ਜੀ ਬੁਰਾ ਹਾਲਤ ਹੈ ਜੀ।
ਕੋਈ ਗੱਲ ਨਹੀਂ। ਹੋਰ ਯਾਰ ਬੂਟਿਆ ਅੱਖ ਦਾ ਤਾਂ ਬਾਹਲਾ ਹੀ ਹਾਲ ਮਾੜਾ ਹੋਇਆ।
ਹਾਂ ਬਹੁਤ ਹੈ। ਪਹਿਲਾਂ ਮੈਂ ਪਿਆ ਹੋ ਗਈ ਢਿੱਲੀ ਹੋ ਗਈ, 3 ਦਿਨ ਹੋ ਗਏ ਮਾਂ ਢਿੱਲੀ ਨੂੰ, ਬਰਨਾਲੇ ਰੱਖੀ, ਰੰਗ ਉਹਨੂੰ ਵੀ ਦੌਰਾ ਪੈ ਜਾਂਦਾ ਸੀ ਤੇ ਮਾਂ ਪਿਓ ਕੋਈ ਨਹੀਂ ਮੈਨੂੰ ਸਾਂਭਦਾ।
ਜਿਵੇਂ ਰੱਬ ਦਾ ਭਗਤ ਸ਼ੁਰੂ ਤੋਂ ਹੀ ਸਿੱਧਾ ਹੀ ਹੈ
ਬਾਈ ਬਰਥ,
ਹਾਂ ਜੀ, ਨਿੱਕਾ ਹੁੰਦਾ ਜੀ।
ਬਾਈ ਬਾਰ।
ਬਾਈ ਬਰਥ
ਇੱਕ ਵਾਰੀ ਇਹਨੂੰ ਮੇਲੇ ਤੇ ਲੈ ਗਏ ਇੱਥੇ ਗੋਪਾਲ ਮੋਚ ਨੇ, ਉੱਥੇ ਗੁਮਾਚ ਗਿਆ। ਉੱਥੋਂ ਫਿਰ 2-3 ਸਾਲਾਂ ਬਾਅਦ ਭਾਲ ਕੇ ਲਿਆਂਦਾ, ਕਿਸੇ ਹੋਟਲ ਵਾਲੇ ਦੇ ਭਾਂਡੇ ਮਾਂਜੀ ਜਾਂਦਾ ਸੀ। ਸਿੱਧਾ ਬੰਦਾ ਇਹਨੂੰ
ਰੱਖੋ ਡਾਕਟਰ ਸਾਹਿਬ
ਹੁਣ ਸਾਲ ਤਾਂ ਇਹਨੂੰ ਸਾਨੂੰ ਵੀ ਲਈ ਫਿਰਦੇ ਨੂੰ ਹੋ ਗਿਆ। ਕਈ ਵਾਰੀ ਸੀ ਕਿਤੇ ਨਿਹੱਲੇ ਵਾਲੇ ਮੌਕੇ ਬੱਧਨੀ ਲੈ
ਇੱਥੇ ਦੇਖੋ ਕਿਵੇਂ ਬਾਈ ਜੇਲੇ ਹੋਣੀ। ਕੀ ਨਾਮ ਬਾਈ ਤੇਰਾ?
ਲੈ
ਜੈ ਲਈ ਜੈ ਲਈ
ਜੱਲਾ ਜੱਲਾ ਜੱਲਾ
ਤੁਹਾਡਾ?
ਇਹ ਟੀਲਾ ਬਲਵੰਤ।
ਬਲਵਿੰਦਰ ਸਿੰਘ
ਬਲਵਿੰਦਰ ਸਿੰਘ
ਗੁਰਬਿੰਦਰ ਸਿੰਘ ਜੀ।
ਖਾਲਸਾ ਜੀ।
ਖਾਲਸਾ ਜੀ ਤੇ ਜੇਲੇ ਬਾਈ ਹੋਣੀ ਆਪਣੇ ਭਰਾ ਵਾਂਗ, ਆਪਣੇ ਛੋਟੇ ਵੱਡੇ ਭਰਾ ਵਾਂਗ ਕਿਤੇ ਕਿੱਥੇ ਕਿਤੇ ਕਿੱਥੇ ਦਵਾਈਆਂ ਵੀ ਦਵਾਉਂਦੇ ਫਿਰਦੇ ਰਹੇ। ਪਰ ਅਸਲ ਜਿਹੜੀ ਜ਼ਰੂਰਤ ਸੀਗੀ ਉਹ ਜ਼ਰੂਰਤ ਸੀਗੀ ਬੂਟੇ ਨੂੰ ਪਰਿਵਾਰ ਵੱਲੋਂ ਸਪੋਰਟ, ਹੱਕ ਨਾਲ ਜਿਹੜਾ ਬੰਦਾ ਕਹੇ ਬਹਿ ਜਾ ਬੂਟੇ, ਮੈਂ ਨਹੀਂ ਜਾਣ ਦੇਣਾ, ਨਾ ਬਾਹਰ ਜਾਣਾ ਤੇ ਨਾ ਤੈਨੂੰ ਮਿੱਠਾ ਖਾਣ ਦੇਣਾ, ਟੀਕਾ ਲੱਗੂਗਾ, ਤੇਰੀ ਸ਼ੂਗਰ ਕੰਟਰੋਲ ਹੋਊਗੀ, ਤੇਰਾ ਆਪਰੇਸ਼ਨ ਹੋਊ ਪਹਿਲਾਂ ਫਿਰ ਜਾਣਾ।
ਬਿਲਕੁਲ
ਉਹ ਹੱਕ ਨਾ ਤਾਂ ਕਿਸੇ ਨੇ ਲਿਆ ਹੀ ਤੇ ਬੂਟਾ ਰੱਬ ਵੱਲੋਂ ਵੀ ਸਿੱਧਾ ਤੇ ਇਹ ਰਾਹ ਇਹਨੇ ਹੱਕ ਦਿੱਤਾ ਕਿਸੇ ਨੂੰ, ਕਿਉਂਕਿ ਸਿੱਧਾ ਹੋਣ ਕਰਕੇ ਮੰਨ ਜਾਵੇ ਤਾਂ ਇਹ ਹਾਥੀ ਲੰਘਾ ਦੇਵੇ, ਨਾ ਲੰਘੇ ਤਾਂ ਫਿਰ ਪੂਛ ਵੀ ਨਹੀਂ ਲੰਘਣ ਦੇਣੀ।
ਅਸੀਂ ਹੱਕ ਉਹਨਾਂ ਸਾਂਭ ਨਹੀਂ ਸਕਦੇ ਜਾਣੀ।
ਇਸ ਤਰ੍ਹਾਂ ਦੇ ਮੈਂਬਰ, ਇਸ ਤਰ੍ਹਾਂ ਦੇ ਰੱਬ ਰੂਪ ਲੋਕ ਸਾਡੇ ਪਿੰਡਾਂ 'ਚ ਸ਼ੁਰੂ ਤੋਂ ਹੁੰਦੇ ਆਏ ਆ, ਪਰ ਉਹ ਸਾਰੇ ਪਿੰਡ ਦੇ ਸਾਂਝੇ ਹੁੰਦੇ ਸੀ। ਜਿੱਦਾਂ ਬੂਟੇ ਨੂੰ ਹਿੰਮਤਪੁਰ ਨਗਰ ਦੇ ਵਿੱਚੋਂ ਹਰ ਬੰਦਾ ਪਿਆਰ ਕਰਦਾ ਸੀ।
ਬਿਲਕੁਲ।
ਸੱਥ 'ਚ ਬਹਿ ਗਿਆ, ਕਿਸੇ ਦੇ ਘਰੇ ਚਲਿਆ ਗਿਆ, ਕਿਸੇ ਦੇ ਨਾਲ ਗੱਲ ਕਰ ਲਈ, ਪਰ ਜਿਹੜੀ ਸਮਾਜਿਕ ਡਿਊਟੀ ਸੀਗੀ ਪਰਿਵਾਰ ਦੀ ਜਾਂ ਸਮਾਜ ਦੀ, ਉਹ ਨਹੀਂ ਨਿਭਾ ਸਕਿਆ।
ਬਿਲਕੁਲ।
ਜਿੰਨੇ ਕੁ ਜੋਗੇ ਸੀਗੇ ਜੈਲੇ ਬਾਈ ਹੁਣੀ, ਬਲਵਿੰਦਰ ਬਾਈ ਹੁਣੀ ਨਿਭਾਉਂਦੇ ਰਹੇ। ਅੱਜ ਵੀ ਉਹੀ ਡਿਊਟੀ ਨਿਭਾਉਣ ਆਏ ਨੇ ਬਾਈ ਹੁਣੀ ਸਾਰੇ। ਬਾਈ ਤੁਹਾਡਾ ਕੀ ਨਾਂ?
ਮੇਰਾ ਨਾਮ ਬਾਈ ਗੁਰਵਿੰਦਰ ਹੈ ਜੀ।
ਗੁਰਵਿੰਦਰ ਬਾਈ। ਬਾਈ ਤੁਹਾਡਾ?
ਅਸੀਂ ਤਾਂ ਉਹ ਨਾਲ ਆਏ ਜੀ।
ਅੱਛਾ, ਤੁਸੀਂ ਬਾਈ?
ਆਹ ਸੀਗਾ ਜੀ।
ਨਿਰਭੈ ਸਿੰਘ।
ਨਿਰਭੈ ਸਿੰਘ ਜੀ। ਬਲਵਿੰਦਰ ਸਿੰਘ
ਨਹੀਂ ਬਸ ਅਸੀਂ ਕੋਈ ਪੰਜ ਛੇ
ਗੌਰਾਲਾ।
ਅਸੀਂ 5-6 ਜਣੇ ਹੀ
ਤੇ ਇਹ ਬਾਈ ਹਿੰਮਤਪੁਰੇ ਤੋਂ ਅੱਜ ਉਹੀ ਡਿਊਟੀ ਨਿਭਾਉਣ ਆਏ ਨੇ ਜਿਹੜੀ ਆਪਣਿਆਂ ਦੇ ਲਈ ਨਿਭਾਈ ਜਾਂਦੀ ਆ, ਵੀ ਘੱਟੋ ਘੱਟ ਹਾਰਾ ਨਾਰਾ ਤਾਂ ਮਾਰੀਏ, ਘੱਟੋ ਘੱਟ ਅਸੀਂ ਐਂ ਤਾਂ ਕਹੀਏ ਵੀ ਹਾਂ ਸਾਡਾ ਵੀ ਬੂਟਾ ਆ। ਬੂਟਾ ਕਿੰਨਾ ਕੁ ਟਾਈਮ ਰਲੂਗਾ ਹੋਰ? ਬੂਟੇ ਦੀ ਉਮਰ ਵੀ ਵੱਧਦੀ ਜਾ ਰਹੀ ਆ, ਬੂਟੇ ਦੀ ਬਿਮਾਰੀ ਵੀ ਵੱਧਦੀ ਜਾ ਰਹੀ ਆ, ਬੂਟੇ ਦੇ ਹਾਲਾਤ ਵੀ ਵਿਗੜਦੇ ਜਾ ਰਹੇ ਆ। ਅੱਜ ਇਹਨਾਂ ਵੀਰਾਂ ਨੇ ਇਹ ਉਪਰਾਲਾ ਕੀਤਾ, ਇਸ ਉਪਰਾਲੇ ਨੂੰ ਬੂਰ ਪਵੇ। ਅਰਦਾਸ ਕਰਿਓ, ਅਰਦਾਸ ਕਰਿਓ ਬੂਟਾ ਸਿੰਘ ਦੀ ਅੱਖਾਂ ਦੀ ਲਾਈਟ ਕਿਵੇਂ ਨਾ ਕਿਵੇਂ ਠੀਕ ਹੋ ਜਾਵੇ, ਆਪਣੇ ਜੋਗਾ ਹੋ ਜਾਵੇ, ਬੂਟਾ ਸਿੰਘ ਅੱਖਾਂ ਤੋਂ ਦਿਖਣ ਲੱਗ ਜਾਵੇ, ਬੂਟਾ ਆਪਣੇ ਜੀਵਨ ਨੂੰ ਜਿਉਣ ਜੋਗਾ ਹੋ ਜਾਵੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੇ ਬੂਟੇ ਵਰਗੇ ਰੱਬ ਆ ਜਿਹੜੇ, ਉਹਨਾਂ ਨੂੰ ਗਾਂਹ ਵੀ ਰੱਬ ਮਿਲਣ, ਜਿਹੜਾ ਦੇ ਇਹ ਵੀਰ ਰੱਬ ਨੂੰ ਰੱਬ ਟੱਕਰੇ ਹੋਏ ਸੀ, ਕਿਵੇਂ ਨਾ ਕਿਵੇਂ ਬੂਟੇ ਦੀ ਬਾਂਹ ਫੜੀ ਫਿਰਦੇ ਸੀ। ਅੱਗੋਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਬੂਟੇ ਵਰਗੇ ਲੋਕ ਨੇ ਜਿਨ੍ਹਾਂ ਨੂੰ ਜਾਂ ਤਾਂ ਸ਼ਰਮ ਦੇ ਮਾਰੇ ਘਰਦਿਆਂ ਨੇ ਅੰਦਰ ਬੰਨ੍ਹ ਲਿਆ, ਕਮਰਿਆਂ 'ਚ ਬੰਦ ਕਰ ਲਿਆ ਵੀ ਲੋਕ ਕੀ ਕਹਿਣਗੇ, ਵੀ ਇਹ ਬਾਹਰ ਤੁਰਿਆ ਫਿਰਦਾ ਬੇਇੱਜ਼ਤੀ ਕਰਾਉਂਦਾ, ਤੇ ਜਾਂ ਫਿਰ ਉਹਨਾਂ ਨੂੰ ਕਿਸੇ ਨੇ ਆਪਦੇ ਘਰੇ ਲੈ ਕੇ ਮੱਝਾਂ ਦੇ ਪੱਠੇ ਪਵਾ ਲਏ, ਗੋਹਾ ਚਕਾ ਲਿਆ, ਗੁਲਾਮ ਬਣਾ ਕੇ ਰੱਖ ਲਏ, ਆਜ਼ਾਦੀ ਖੋਹ ਲਈ ਉਹਨਾਂ ਦੀ। ਤੇ ਜੇ ਇਦਾਂ ਦੇ ਲੋਕ ਹੋਣ ਪਿੰਡ 'ਚ, ਬੂਟੇ ਨੂੰ ਲੱਭ ਲੱਭ ਲਿਆਉਂਦੇ ਰਹੇ, ਬੂਟੇ ਦੀ ਖਾਤਰ ਜਿੱਥੇ ਵੀ ਜਾ ਸਕਦੇ ਸੀ ਜਾਂਦੇ ਰਹੇ, ਤਾਂ ਬੂਟੇ ਵਰਗੇ ਲੋਕਾਂ ਦਾ ਜੀਵਨ ਵੀ ਪਿੰਡਾਂ 'ਚ ਚੰਗਾ ਬਤੀਤ ਹੋ ਸਕਦਾ।
ਨਾ ਜੀ, ਕੋਈ ਨਾ।
ਬੂਟੇ ਬਾਈ ਵਾਸਤੇ ਅਰਦਾਸ ਕਰਿਓ ਜੀ।
ਕੀ ਐਨਕ ਲਿਆ ਦਿਓ ਜੀ ਮੈਨੂੰ 4 ਦਿਨ ਹੋ ਗਏ।
ਆਉਂਦਾ ਲੈ ਕੇ, ਐਨਕ ਲੈ ਕੇ।
ਧੰਨਵਾਦ ਤਾਂ ਬਾਈ ਤੇਰਾ ਬਣਦਾ ਯਾਰ।
ਮੈਨੂੰ ਧੰਨਵਾਦ। ਠੀਕ ਆ ਡਾਕਟਰ ਸਾਹਿਬ ਜੀ, ਪਰ ਹੱਥ ਕੇ ਬੰਨ ਕੇ ਬੋਲੋ, ਮੈਨੂੰ ਠੀਕ ਕਰ ਦਿਓ, ਪਰ ਮਾਂ ਪਿਓ ਮੈਨੂੰ ਮਾਂ ਪਿਓ ਨਹੀਂ ਸਿਆਣਦਾ।
ਠੀਕ ਆ ਬਾਈ, ਠੀਕ ਆ, ਕੋਈ ਨਾ
3 ਦਿਨ ਹੋ ਗਏ, ਮੇਰੀ ਮਾਂ ਸਾਲ ਹੋ ਗਿਆ ਮਰੀ ਨੂੰ,
ਹਾਂ,
ਤੁਸੀਂ ਮਾਂ ਪਿਓ ਹੀ ਆ।
ਤੇ ਕਿਸੇ ਨੇ ਆਇਆ ਨਹੀਂ ਪੁੱਛਿਆ, ਕਿਸੇ ਨੇ ਆਏ ਪੁੱਛਿਆ ਨਹੀਂ ਬਈ ਮਗਰੋਂ ਆਰਤੀ ਦਾ ਭੋਗ ਦਾ ਪਾਉਂਦਾ।
ਕੋਈ ਨਾ ਕੋਈ ਨਾ ਬੂਟੇ ਬਾਈ, ਇੱਥੇ ਤੈਨੂੰ ਸਾਰੇ ਹੀ ਪੁੱਛਣਗੇ।
ਹੈਗੀ।
ਇੱਕ ਮਿੰਟ, ਮਨਜ਼ੂਰ ਹੈ ਫੈਸਲਾ?
ਹਾਂ ਪੂਰਾ
ਮਨਜੂਰ
ਮਨਜ਼ੂਰ ਹੈ,
ਪੂਰਾ।
ਥਾਣੇਦਾਰ ਆ ਜੀ ਇਹ।
ਪਰ ਮੈਨੂੰ ਠੀਕ ਕਰ ਦੇ, ਪਰ ਮੇਰੇ ਅੱਖ ਤੋਂ ਮੈਂ ਠੀਕ ਹੋ ਗਈ।
ਹਾਂ
ਮੈਂ ਕਿਹਾ ਗੱਲ ਹੀ ਕੋਈ ਨਹੀਂ ਬੂਟਿਆ, ਤੂੰ ਫਿਕਰ ਕਿਉਂ ਕਰਦਾ, ਮਹਾਰਾਜ ਫਲ
ਤੂੰ ਫਿਰ ਸ਼ਾਬਾਸ਼
ਸ਼ਾਬਾਸ਼ ਹੈ ਡਾਕਟਰ
ਲਾਉਣਗੇ,
ਮਾਲਕ ਮਾਲਕ ਭਲੀ ਕਰੇ।
ਸਾਹਿਬ, ਜਾਂ ਦੋ ਸ਼ੀਸ਼ੀਆਂ ਲਿਆ ਦੇ ਜਾਂ ਕਹਿ ਦੇ।
ਬਿਲਕੁਲ।
ਲਿਆ ਦੇਣ।
ਮੈਨੂੰ 4 ਦਿਨ ਹੋ ਗਏ, ਪਰ ਮੈਂ ਗੱਡੀ ਦੇ ਮੇਰੀ ਗੱਡੀ ਚੜ ਜਾਣੀ ਸੀ, ਗੱਲ ਕਰ
ਹਾਂ
ਹੂੰ ਹੂੰ
ਕੀਲੇ ਨੇ ਬਚਾਤਾ।
ਇਹ ਕਿਤੇ ਕਿਤੇ ਪੈਂਦਾ, ਕਿਤੇ ਸਿਵਿਆਂ 'ਚ ਪੈਂਦਾ, ਇਹਦਾ ਐਂ
ਕਿਤੇ ਸੀਵਿਆਂ 'ਚ ਪੈਂਦਾ, ਕਿਤੇ ਹਿੰਮਤਪੁਰੇ, ਕਿਤੇ
ਕਿਤੇ ਬੱਸ ਸਟੈਂਡ 'ਚ, ਕਿਤੇ ਸਿਵਿਆਂ 'ਚ, ਕਿਤੇ ਧਰਮਸ਼ਾਲਾ 'ਚ।
ਇੱਕ ਇਹਨੂੰ ਪੈਣ ਨਹੀਂ ਦਿੰਦੇ, ਡੋਲੂ ਫਿਰ
ਧਰਮਸ਼ਾਲਾ 'ਚ।
ਇਹਨੂੰ ਪੁੱਠੇ ਨਾਂ ਰੱਖੇ ਵੇ ਆ, ਤੰਗ ਕਰਦੇ ਆ, ਛੇੜਦੇ ਆ।
ਬਾਈ ਪਿੰਡਾਂ 'ਚ ਤਾਂ ਆਹੀ ਬਾਹਲੀ ਵੱਡੀ ਆ ਪ੍ਰੋਬਲਮ ਆ, ਲੋਕ ਗਲਤ ਕੰਮ ਕਰੀ ਜਾਂਦੇ ਆ, ਬਹੁਤ ਕੁਝ ਹੁੰਦਾ।
ਇੱਕ ਜੀ ਡਾਕਟਰ ਸਾਹਿਬ, ਕੁੰਡੇ ਨੂੰ ਸ਼ੂਗਰ ਹੈ ਜੀ, ਉਹ ਤੁਹਾਡੇ ਕੋਲ ਕੈ ਵਜੇ ਹੁੰਨੇ ਆ, ਉਹਨੂੰ ਲੈ ਕੇ। ਤੁਸੀਂ ਕੈ ਵਜੇ ਰਹੋਗੇ?
ਮੈਂ 10 ਵਜੇ ਰਹੂੰਗਾ।
ਤੁਹਾਨੂੰ ਫੋਨ ਲਾਇਆ ਸੀ ਜਾਂ?
ਮੈਂ ਚੱਕਿਆ ਨਹੀਂ ਗਿਆ, ਮੇਰੇ ਤੋਂ ਥੋੜਾ
ਉਹ ਮੁੰਡਾ ਵੀ ਭੱਜ ਗਿਆ ਸੀ ਕੱਲ, ਫਿਰ ਕੁੜੀ ਭੱਜਣ ਲੱਗੀ।
ਹਾਂ, ਇਹ ਲੈ ਘੇਰ ਕੇ
ਫਿਰ ਮੈਂ ਲਿਆਂਦਾ ਘੇਰ ਕੇ।
ਵਧੀਆ।
ਮੈਂ ਕਿਹਾ, ਇਹ ਕੁੜੀ ਡਾਕਟਰ ਭੱਜ ਜੂਗਾ, ਫਿਰ ਕੀ ਕਰੇਗੀ?